ਮਹਾਨ ਮੰਨਿਆ ਜਾਂਦਾ ਹੈ, ਕਿਉਂਕਿ ਇਸ ਦਿਨ ਆਪਣੇ ਦੇਸ਼ ਨੇ ਆਪਣੇ ਵੀਰਾਂ ਦਾ, ਆਪਣੇ ਬਜ਼ੁਰਗਾਂ ਦਾ ਬਣਾਇਆ ਹੋਇਆ ਸੰਵਿਧਾਨ ਲਾਗੂ ਕੀਤਾ ਗਿਆ ਸੀ। ਪਰ ਦੁੱਖ ਦੀ ਗੱਲ ਹੈ ਕਿ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਸਾਡੇ ਮਜ਼ਦੂਰ ਵਰਗ ਦੀ, ਸਾਡੇ ਚੌਂਕੀਦਾਰ ਭਰਾਵਾਂ ਦੀ ਕੋਈ ਗੱਲ ਕਦੇ ਸੁਣੀ ਨਹੀਂ ਹੈਗੀ। ਉਹਦਾ ਕਾਰਨ ਹੈ, ਅੱਜ ਸਾਨੂੰ ਗਣਤੰਤਰ ਦਿਵਸ ਦੇ ਦਿਨ ਸਾਡੇ ਭਰਾਵਾਂ ਨੂੰ ਇੱਥੇ ਸੜਕਾਂ ਤੇ ਬੈਠਣਾ ਪਿਆ। ਬੜੇ ਦੁੱਖ ਦੀ ਗੱਲ ਹੈ, ਕਿਉਂਕਿ ਗਣਤੰਤਰ ਦਿਵਸ ਸਾਡੇ ਵਾਸਤੇ ਵੀ ਓਨੀ ਮਹਾਨਤਾ ਰੱਖਦਾ ਹੈ ਜਿੰਨਾ ਸਮੇਂ-ਸਮੇਂ ਦੀਆਂ ਸਰਕਾਰਾਂ ਵਾਸਤੇ ਰੱਖਦਾ ਹੈ। ਪਰ ਉਹ ਸਰਕਾਰਾਂ ਨੂੰ ਸੋਚਣਾ ਚਾਹੀਦਾ ਹੈ ਕਿ ਇਹਨਾਂ ਲੋਕਾਂ ਨੂੰ ਵੀ ਅਸੀਂ ਗਣਤੰਤਰ ਦਿਵਸ ਦੇ ਵਿੱਚ ਸ਼ਾਮਲ ਕਰੀਏ। ਅਸੀਂ ਸ਼ਾਮਲ ਤਾਂ ਹੀ ਹੋਵਾਂਗੇ ਜੇ ਸਾਨੂੰ ਆਪਣੇ ਵਰਗਾ ਜੀਵਨ ਜਿਉਣ ਦੇ ਲਈ, ਆਪਣੇ ਵਰਗੀਆਂ ਗੱਡੀਆਂ ਦੇ ਵਿੱਚ ਰਹਿਣ ਦੇ ਲਈ, ਆਪਣੇ ਵਰਗੇ ਮਕਾਨਾਂ ਦੇ ਵਿੱਚ ਰਹਿਣ ਦੇ ਲਈ, ਆਪਣੇ ਵਰਗੇ ਸਕੂਲਾਂ ਕਾਲਜਾਂ ਦੇ ਵਿੱਚ ਬੱਚੇ ਪੜ੍ਹਾਉਣ ਦੇ ਲਈ ਸਾਨੂੰ ਸਹੂਲਤਾਂ ਮੁਹੱਈਆ ਕਰਾਉਣਗੇ। ਕਿਉਂਕਿ ਉਹਨਾਂ ਲੋਕਾਂ ਨੇ ਜਿੰਨੀ ਤੁਹਾਡੀ ਤਨਖਾਹ ਇੰਨਾ ਉਹ ਤੇਲ ਫੂਕਦੇ ਨੇ, ਜਿੰਨਾ ਤੁਹਾਡੇ ਘਰ ਦਾ ਗੁਜ਼ਾਰਾ ਇੱਕ ਮਹੀਨੇ ਦਾ ਉਹ ਇੱਕ ਦਿਨ ਚ ਖਰਚ ਕਰਦੇ ਨੇ, ਜਿੰਨੇ ਤੁਹਾਡੇ ਬੱਚੇ ਇੱਕ ਸਾਲ ਦੇ ਵਿੱਚ ਪੜ੍ਹਾਈ ਤੇ ਖਰਚ ਕਰਦੇ ਨੇ, ਉਹਨਾਂ ਦੇ ਬੱਚੇ ਇੱਕ ਮਹੀਨੇ 'ਚ ਖਰਚ ਕਰਦੇ ਨੇ। ਬੜੇ ਦੁੱਖ ਦਾ ਨਾਲ ਕਹਿਣਾ ਪੈਂਦਾ ਕਿ ਤਾਂ ਅਸੀਂ ਇਹ ਜਿਹੜੇ ਗਣਤੰਤਰ ਦਿਵਸ ਮਨਾਉਂਦੇ ਨਹੀਂ ਹੈਗੇ, ਤਾਂ ਸਾਡੇ ਨਾਲ ਅਸੀਂ ਸਹਿਮਤ ਨਹੀਂ ਹੈਗੇ। ਜੀ ਸਾਡਾ ਵੀ ਕਰਦਾ, ਕਿਉਂਕਿ ਅਸੀਂ ਅਣਜਾਣ ਨਹੀਂ ਹੈਗੇ। ਪੁਰਾਣੇ ਸਮੇਂ ਤੋਂ ਲੈ ਕੇ ਅੱਜ ਤੱਕ ਚੌਂਕੀਦਾਰ ਦੇ ਜਿਹੜੇ ਇਹ ਮਤਲਬ ਡੈਮੋਕ੍ਰੇਸੀ ਦੀ ਔਰ ਰਾਜਨੀਤੀ ਦੀ ਸਭ ਤੋਂ ਵੱਡੀ ਕੜੀ ਨੇ, ਕਿਉਂਕਿ ਸਾਡੇ ਪਿੰਡਾਂ ਦੇ ਵਿੱਚ ਜੇ ਕੋਈ ਰਾਜਨੀਤੀ ਨੂੰ ਜਾਣਦਾ ਸੀ, ਜੇ ਕੋਈ ਮਿਨਿਸਟਰਾਂ ਨੂੰ ਜਾਣਦਾ ਸੀ, ਜੇ ਕੋਈ SHO ਨੂੰ, BDO ਨੂੰ ਜਾਣਦਾ ਸੀ, ਜੇ ਕੋਈ ਤਹਿਸੀਲਦਾਰ SDM ਨੂੰ ਜਾਣਦਾ ਸੀ, ਤਾਂ ਉਹ ਕੇਵਲ ਤੇ ਕੇਵਲ ਚੌਂਕੀਦਾਰ ਵੀਰ ਸੀ। ਹੋਰ ਕਿਸੇ ਨੂੰ ਵਿਹੜਿਆਂ ਦੇ ਵਿੱਚ ਪਤਾ ਹੀ ਨਹੀਂ ਹੁੰਦਾ ਸੀ ਕਿ ਹੋਰ ਕੋਈ ਅਫਸਰ ਜਾਂ ਪੁਲਿਸ ਵਗੈਰਾ ਵੀ ਹੁੰਦੀ ਹੈ। ਔਰ ਇੰਨਾ ਹੋਣ ਦੇ ਬਾਵਜੂਦ ਵੀ ਦੇਸ਼ ਨੂੰ 75-76 ਸਾਲ ਹੋ ਗਏ, ਅਜੇ ਤੱਕ ਸਾਡਾ ਮਜ਼ਦੂਰ ਵਰਗ, ਅਜੇ ਤੱਕ ਸਾਡੇ ਚੌਂਕੀਦਾਰ ਭਰਾ ਉਹਨਾਂ ਸੜਕਾਂ ਤੇ ਬੈਠਣ ਦੇ ਲਈ, ਉਹਨਾਂ ਦੇ ਬੱਚੇ ਟਾਟਾਂ ਤੇ ਬੈਠਣ ਦੇ ਲਈ, ਉਹਨਾਂ ਦੇ ਬੱਚੇ ਸਕੂਲਾਂ ਦੇ ਵਿੱਚ ਭੁੰਜੇ ਪੜ੍ਹਨ ਦੇ ਲਈ ਮਜਬੂਰ ਨੇ। ਇਹਦੇ ਜ਼ਿੰਮੇਵਾਰ ਕੌਣ ਨੇ? ਇਹਦੇ ਜ਼ਿੰਮੇਵਾਰ ਸਮੇਂ-ਸਮੇਂ ਦੀਆਂ ਸਰਕਾਰਾਂ ਨੇ, ਔਰ ਅੱਜ ਦੀ ਸਰਕਾਰ ਵੀ ਉਸੇ ਰਾਹ ਤੇ ਤੁਰੀ ਹੋਈ ਹੈ। ਸੋ ਭਰਾਵੋ, ਆਪਾਂ ਨੂੰ ਸਾਰਿਆਂ ਨੂੰ ਜਾਗਣ ਦੀ ਲੋੜ ਹੈ ਕਿ ਸਾਡੇ ਨਾਲ ਅਜਿਹੇ ਵਤੀਰੇ ਸਰਕਾਰਾਂ ਕਿਉਂ ਕਰਦੀਆਂ। ਆਪਾਂ ਆਓ ਇਕੱਠੇ ਹੋ ਕੇ ਹੰਬਲਾ ਮਾਰੀਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਆਪਣੇ ਬੱਚਿਆਂ ਨੂੰ ਪੜ੍ਹਾਈਏ ਅਤੇ ਉਹਨਾਂ ਦਾ ਜੀਵਨ ਪੱਧਰ ਉੱਚਾ ਕਰੀਏ। ਮੈਂ ਇੱਥੋਂ ਤੱਕ ਵੀ ਕਹਿ ਸਕਦਾ, ਕਿਉਂਕਿ ਮੈਂ ਹਾਲਤ ਦੇਖੀ ਆ ਸਾਡੇ ਵੀਰਾਂ ਦੀ, ਅਜੇ ਤੱਕ ਸਾਡੇ ਚੌਂਕੀਦਾਰ ਭਰਾਵਾਂ ਦੇ ਗਲੀਆਂ ਦੇ ਵਿੱਚ ਚੁੱਲ੍ਹੇ ਨੇ, ਅਜੇ ਤੱਕ ਕੜੀਆਂ ਤੇ ਬਾਲਿਆਂ ਤੇ ਘਰ ਨੇ, ਅਜੇ ਤੱਕ ਉਹ ਆਪਣੇ ਬੱਚੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ, ਉਹਨਾਂ ਦੇ ਵਿਆਹ ਕਰਨ ਦੇ ਲਈ ਮਜਬੂਰ ਨੇ। ਔਰ ਸਾਡੀਆਂ ਸਰਕਾਰਾਂ ਅੱਜ ਹਰ ਗਣਤੰਤਰ ਦਿਵਸ ਤੇ ਹਰ ਮੰਤਰੀ, ਹਰ ਅਫਸਰ ਬੋਲੂਗਾ ਕਿ ਸਾਡਾ ਪੰਜਾਬ ਸਾਰੇ ਸੂਬਿਆਂ ਨਾਲੋਂ ਅੱਗੇ ਤਰੱਕੀ ਕਰ ਰਿਹਾ ਹੈ, ਸਾਡਾ ਦੇਸ਼ ਸਾਰੇ ਸੂਬਿਆਂ ਨਾਲੋਂ ਤਰੱਕੀ ਕਰ ਰਿਹਾ ਹੈ, ਪਰ ਉਹਨਾਂ ਦੇ ਆਹ ਲੋਕ ਯਾਦ ਨਹੀਂ ਜਿਹੜੇ ਸੜਕਾਂ ਤੇ ਬੈਠਣ ਦੇ ਲਈ ਮਜਬੂਰ ਨੇ। ਅੱਜ ਗਣਤੰਤਰ ਦਿਵਸ ਵਾਲੇ ਦਿਨ ਕਾਲੇ ਝੰਡੇ ਲੈ ਕੇ ਬੈਠਣ ਲਈ ਮਜਬੂਰ ਨੇ। ਵੀਰੋ, ਸਾਡੀਆਂ ਸਰਕਾਰਾਂ ਨੂੰ ਇਹ ਸਾਰਾ ਕੁਝ ਦੱਸਣ ਦੇ ਲਈ ਮੈਂ ਇੱਕੋ ਗੱਲ ਡਾਕਟਰ BR Ambedkar ਸਾਹਿਬ ਦੀ ਕਹੂੰਗਾ ਕਿ ਆਪਾਂ ਪੜੋ, ਜੁੜੋ ਤੇ ਸੰਘਰਸ਼ ਕਰੋ ਦੇ ਨਾਰੇ ਦੇ ਹੇਠ ਲਾਮਬੰਦ ਹੋਈਏ ਅਤੇ ਇਹਨਾਂ ਸਰਕਾਰਾਂ ਦਾ ਮੂੰਹ ਤੋੜ ਜਵਾਬ ਦੇਈਏ। ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।